ਤੇ ਜਿੱਥੇ ਸਾਡੀ ਆਪਣੀ ਸਰਕਾਰ ਆ ਪੰਜਾਬੀਆਂ ਦੀ, ਤੇ ਉਹ ਸਾਡੀ ਬਾਂਹ ਫੜਨ ਦੀ ਬਜਾਏ ਸਿਰਫ ਤੇ ਸਿਰਫ ਤੋਹਮਤਬਾਜ਼ੀਆਂ 'ਚ ਲੱਗੀ ਹੈ, ਕੋਈ ਮਦਦ ਨਹੀਂ ਕਰ ਰਿਹਾ। ਸਿਰਫ ਜਾ ਕੇ ਉੱਥੇ ਫੋਟੋ ਸੈਸ਼ਨ ਹੁੰਦਾ, ਫੋਟੋ ਸੈਸ਼ਨ ਤੋਂ ਬਾਅਦ ਆ ਕੇ ਜਨਾਬ ਆਪਣੇ ਆਪਣੇ ਕੰਮਾਂ ਕਾਰਾਂ 'ਚ ਬਸ ਇੰਜੋਏ ਕਰਨ 'ਚ ਲੱਗੇ ਆ।
ਬਾਬਾ ਜੀ, ਵੈਸੇ ਤਾਂ ਚਲੋ ਇਸ ਮਸਲੇ ਦੇ ਵਿੱਚ, ਕਿਉਂਕਿ ਹੜ੍ਹਾਂ ਦੇ ਮਾਰ ਦੇ ਥੱਲੇ ਆ ਪੂਰਾ ਪੰਜਾਬ, ਭਾਈਚਾਰਕ ਸਾਂਝ ਚਾਹੀਦੀ ਆ, ਰਾਜਨੀਤੀ ਨਹੀਂ ਕਰਨੀ ਚਾਹੀਦੀ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਪਰ ਤੁਹਾਡੀ ਬੀਜੇਪੀ ਦੀ ਹੁਣ ਇੱਕ ਮੀਟਿੰਗ ਹੋ ਕੇ ਹਟੀ ਆ, ਉਹਦੇ ਵਿੱਚ ਹੁਣ ਪੰਜਾਬ ਨੂੰ ਲੈ ਕੇ ਕੀ ਫੈਸਲੇ ਲਿੱਤੇ ਗਏ?
ਅੱਜ ਅਸੀਂ ਨਾ ਹਰ ਸਾਲ ਇੱਕ ਸੇਵਾ ਪਖਵਾੜਾ ਚਲਾਉਂਦੇ ਆ ਤੇ ਮੋਦੀ ਸਾਹਿਬ ਦਾ ਜਨਮ ਦਿਨ ਆ ਰਿਹਾ, ਅਟਲ ਬਿਹਾਰੀ ਵਾਜਪਾਈ ਦਾ। ਅੱਜ ਇਸ ਵਾਰੀ ਤੈਅ ਕੀਤਾ ਗਿਆ ਵੀ ਜਿਹੜਾ ਸੇਵਾ ਪਖਵਾੜਾ ਇਹ ਸਾਰਾ ਜਿੱਥੇ ਜਿੱਥੇ ਹੜ੍ਹ ਪੀੜਤ ਏਰੀਏ ਆ, ਇਹ ਉਹਨਾਂ 'ਚ ਕੀਤਾ ਜਾਊਗਾ। ਉੱਥੇ ਉਹਨਾਂ ਦੀ ਜੋ ਮਦਦ ਆ, ਜਿੱਥੇ ਕਿਸੇ ਨੂੰ ਡੀਜ਼ਲ ਦੀ ਸਮੱਸਿਆ, ਉੱਥੇ ਡੀਜ਼ਲ ਚਾਹੀਦਾ, ਮੰਨ ਲਓ ਡੀਜ਼ਲ ਦੇਵਾਂਗੇ। ਜਿੱਥੇ ਦਵਾਈਆਂ ਦੀ ਲੋੜ ਆ, ਦਵਾਈਆਂ ਦੇਵਾਂਗੇ। ਜਿੱਥੇ ਵੀ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਬੀਜ ਦੀ ਦਿੱਕਤ ਆ ਜਾਂ ਕੋਈ ਬਿਮਾਰੀਆਂ ਫੈਲ ਰਹੀਆਂ, ਪਸ਼ੂਆਂ ਨੂੰ ਚਾਰਾ ਚਾਹੀਦਾ, ਜੋ ਜੋ ਪਹਿਲਾਂ ਵੀ ਲੱਗੇ ਆ, ਸਾਡੇ ਵਰਕਰ ਸਾਰਿਆਂ ਨੂੰ ਲਾ ਰਹੇ ਆ, ਬਹੁਤ ਮਿਹਨਤ ਕਰ ਰਹੇ ਆ। ਕਿਉਂਕਿ ਮੈਂ ਪਹਿਲਾਂ ਕਿਹਾ ਇਹ 'ਚ ਰਾਜਨੀਤੀ ਕਰਨ ਦੀ ਲੋੜ ਨਹੀਂ, ਇਹ 'ਚ ਮਦਦ ਦੀ ਲੋੜ ਹੈ। ਬਲਕਿ ਮੈਂ ਪੰਜਾਬ ਸਰਕਾਰ ਨੂੰ, ਐਸਸੀ ਕਮਿਸ਼ਨ ਦਾ ਜੋ ਚੇਅਰਮੈਨ ਸੀ, ਉਦੋਂ ਵੀ ਇੱਕ ਵਾਰੀ ਮਾਲਵੇ 'ਚ ਹੜ੍ਹ ਆਏ ਸੀ, ਉਦੋਂ ਵੀ ਮੈਂ ਸਰਕਾਰ ਨੂੰ ਸਿਫਾਰਿਸ਼ ਕੀਤੀ ਸੀ ਤੇ ਉਦੋਂ ਮਜ਼ਦੂਰਾਂ ਨੂੰ ਵੀ ਅਸੀਂ ਮੁਆਵਜ਼ਾ ਦਿੱਤਾ ਸੀ। ਹੁਣ ਵੀ ਮੈਂ ਸਰਕਾਰ ਨੂੰ ਚਾਹੂੰਗਾ ਜਿੰਨੇ ਵੀ ਮਜ਼ਦੂਰ ਆ।